ਆਹ ਬੈਲੂਨ ਹੈ ਜਿਹੜਾ, ਇਹਦੇ ਵਿੱਚ ਦੀ ਇਸ ਤਰ੍ਹਾਂ ਨਾੜਾਂ ਘੁੰਮਦੀਆਂ ਨੇ।
ਠੀਕ ਹੈ।
ਜਦੋਂ ਅਸੀਂ ਬੀਪੀ ਦੀ ਗੋਲੀ ਨਹੀਂ ਖਾਂਦੇ ਤਾਂ ਇਹ ਬਲੂਨ ਫੁੱਲਣ ਲੱਗ ਜਾਂਦਾ।
ਹੂੰ।
ਇਹ ਅੱਜ ਨਹੀਂ ਫਟਦਾ ਜੀ, ਅੱਜ ਨਹੀਂ ਗੋਲੀ ਖਾਧੀ।
ਠੀਕ ਹੈ।
ਅੱਜ ਗੋਲੀ ਖਾਣੀ ਛੱਡ ਦੋ, ਬੀਪੀ ਵੱਧਦਾ ਸਾਡਾ ਸੌ, ਇੱਕ ਸੌ ਪੰਜ, ਪਚਾਨਵੇਂ, ਸੌ, ਇੱਕ, ਉਦੋਂ ਇਹਨੇ ਫੁੱਲਣ ਲੱਗ ਜਾਣਾ।
ਠੀਕ ਹੈ।
ਜਦੋਂ ਇਹ ਫੁੱਲਣ ਲੱਗ ਗਿਆ ਤਾਂ ਪੰਜ ਸਾਲ ਬਾਅਦ ਇੱਕ ਸਥਿਤੀ ਇਹੀ ਜੀ ਆਊ ਵੀ ਇਹਨੇ ਫਟ ਜਾਣਾ।
ਹੂੰ। ਠੀਕ ਹੈ।
ਜਦੋਂ ਫਟ ਗਿਆ ਉਦੋਂ ਹੀ ਇਹਨੇ ਲੀਕ ਹੋ ਜਾਣਾ। ਜੇ ਤਾਂ ਇਹਦੇ ਚੋਂ ਪੰਜ ਸੱਤ ਤੁਪਕੇ ਨਿਕਲ ਕੇ ਇੱਥੇ ਰੁਕ ਗਏ, ਰੁਕਦੇ ਨਹੀਂ ਉਹ ਵੈਸੇ।
ਠੀਕ ਹੈ।
ਅੱਠ ਘੰਟੇ ਦਾ ਹੀ ਸਮਾਂ ਹੁੰਦਾ ਮਰੀਜ਼ ਕੋਲੇ ਵੀ ਉਹ ਮਲਟੀਨੇਸ਼ਨ ਹਸਪਤਾਲ 'ਚ ਪਹੁੰਚੇ। ਲੁਧਿਆਣੇ ਇੱਕ ਹਸਪਤਾਲ ਨਹੀਂ ਹੈਗਾ, ਪਟਿਆਲੇ, ਜਲੰਧਰ, ਜਿਹਦੇ ਵਿੱਚ ਚੌਵੀ ਘੰਟੇ ਸਟੈਂਡ ਬਾਏ ਤੇ ਨਿਊਰੋ ਸਰਜਨ ਰਹੇ।
ਕੋਈ ਵੀ ਹਸਪਤਾਲ ਹੈ ਨਹੀਂ।
ਕੋਈ ਹਸਪਤਾਲ ਨਹੀਂ ਚੌਵੀ ਘੰਟੇ ਸਟੈਂਡ ਬਾਏ ਵਾਲਾ ਜਿਹੜਾ ਅੱਠ ਘੰਟੇ 'ਚ ਮਰੀਜ਼ ਨੂੰ ਬਚਾ ਸਕੇ।
ਠੀਕ ਹੈ।
ਪੀਜੀਆਈ ਤੁਸੀਂ ਪੰਜਾਬ ਦੇ ਕਿਸੇ ਕੋਨੇ 'ਚੋਂ ਚੱਲ ਪੋ, ਤਿੰਨ ਘੰਟਿਆਂ 'ਚ ਪਹੁੰਚੋ, ਦੋ ਘੰਟਿਆਂ 'ਚ ਸਕੈਨ ਹੋਊਗੀ, ਉਦੋਂ ਬਾਅਦ 'ਚ ਆਪਰੇਸ਼ਨ ਥੀਏਟਰ ਦੀ ਕਲੀਅਰੈਂਸ ਪਹਿਲਾਂ ਲਈ ਬੈਠੇ ਹੁੰਦੇ ਨੇ।
ਜੀ।
ਜਿੰਨੀਆਂ ਸਕੈਨਾਂ 'ਚ ਐਨਿਊਰਿਜ਼ਮ ਫਟ ਗਿਆ, ਉਹਨਾਂ ਨੇ ਰਾਤੋਂ ਰਾਤ ਸਰਜਰੀ ਕਰ ਦੇਣੀ ਹੈ। ਇਸ ਚੀਜ਼ ਨੂੰ ਸਬੂਤ ਦੇ ਤੌਰ ਤੇ ਸੁਣ ਲਓ, ਰਾਤ ਨੂੰ ਨੌ ਵਜੇ ਡਿੱਗ ਗਈ ਬਾਥਰੂਮ 'ਚ ਕੁੜੀ, ਮੈਨੂੰ ਕਰ ਲਿਆ ਫੋਨ ਸੇਵਾ ਸਿੰਘ ਦੇ ਘਰ ਵਾਲੀ ਪਿੰਡ ਕੌਲ, ਭਰਾ ਦਾ ਨਾਮ ਹੈ ਗੁਰਨਾਮ ਸਿੰਘ।
ਠੀਕ ਹੈ।
ਨੌ ਵਜੇ ਫੋਨ ਕਰ ਲਿਆ, ਐਮ ਆਰ ਆਈ ਭੇਜੀ ਮੈਨੂੰ। ਪਟਿਆਲੇ ਦਾ ਕੋਈ ਠੱਗ ਜਲਾਦ ਡਾਕਟਰ, ਉਹਨਾਂ ਨੂੰ ਕਹਿੰਦਾ ਜੀ ਮਾੜਾ ਜਿਹਾ ਖੂਨ ਲੀਕ ਹੋਇਆ, ਚਾਰ ਦਿਨ ਤੁਸੀਂ ਉਰੇ ਰਹੋ, ਅਸੀਂ ਇਹਨੂੰ ਠੀਕ ਕਰ ਦਾਂਗੇ।
ਠੀਕ ਹੈ। ਹੂੰ। ਹੂੰ। ਠੀਕ ਹੈ।
ਇੱਕ ਜਲਾਦ ਡਾਕਟਰ ਪਟਿਆਲੇ ਦਾ, ਉਹਨੇ ਕਿਹਾ ਵੀ ਮਰੀਜ਼ ਤੁਹਾਡਾ ਜੀ ਦੋ ਤਿੰਨ ਦਿਨ ਰਹੂਗਾ ਇੱਥੇ।
ਹੂੰ। ਠੀਕ ਹੈ।
ਹੁਣ ਉਸ ਜਲਾਦ ਨੂੰ ਕੀ ਪਤਾ ਸੀ ਵੀ ਨਾਭੇ ਕੋਲੇ ਕੌਲ ਪਿੰਡ ਕੀ, ਅਮਰੀਕਾ ਤੱਕ ਲੋਕ ਮੈਨੂੰ ਪੁੱਛ ਲੈਂਦੇ ਨੇ, ਕੈਨੇਡਾ ਤੱਕ, ਵੀ ਸਤੀਜੀਆ ਰਿਪੋਰਟ ਦੇਖਿਓ। ਗੁਰਨਾਮ ਸਿੰਘ ਕੌਲ ਨੇ, ਸੇਵਾ ਸਿੰਘ ਕੌਲ ਨੇ ਰਿਪੋਰਟ ਮੈਨੂੰ ਭੇਜਦੀ। ਕੌਲ ਪਿੰਡ ਹੈ ਸਾਡੇ ਰਫੂਜੀ ਭਰਾਵਾਂ ਦਾ।
ਠੀਕ ਹੈ ਜੀ।
ਉਹਨਾਂ ਨੇ ਰਿਪੋਰਟ ਜਦ ਭੇਜੀ ਮੈਨੂੰ, ਮੈਂ ਵੀ ਦੇਖਣ ਸਾਰ ਸਮਝ ਗਿਆ ਵੀ ਐਲਗੋਰਿਦਮ ਬਲੂਨ ਫਟਿਆ ਹੋਇਆ। ਮੈਂ ਫਟਾਫਟ ਪੀਜੀਆਈ ਭੇਜੀ ਡਾਕਟਰ ਪ੍ਰਵੀਨ ਸੋਲੰਕੀ ਨੂੰ। ਉਹ ਕਹਿੰਦੇ ਮਰੀਜ਼ ਕਿੱਥੇ ਹੈ, ਐਮਰਜੈਂਸੀ ਪਹੁੰਚ ਗਿਆ, ਕਿਉਂਕਿ ਮੇਰੀਆਂ ਤਾਂ ਰਿਪੋਰਟਾਂ ਧੈੜ ਧੈੜ ਜਾਂਦੀਆਂ ਨੇ, ਜਦ ਹੀ ਫੜਦੇ ਨੇ ਉਹ ਵੀ ਕਿੱਥੇ ਹੈ ਮਰੀਜ਼। ਮੈਂ ਕਿਹਾ ਜੀ ਮਰੀਜ਼ ਪਟਿਆਲੇ ਪਿਆ, ਕਹਿੰਦੇ ਵੀ ਦੋ ਚਾਰ ਦਿਨਾਂ ਚੋਂ ਇਹਨੂੰ ਠੀਕ ਹੋ ਜਾਊਗਾ, ਮਰ ਜਾਏਗਾ ਕਹਿੰਦੇ ਇਹ ਰਾਤੋਂ ਰਾਤ, ਇਸਕੋ ਅਭੀ ਭੇਜੋ ਦੋ ਘੰਟੇ ਮੇਂ, ਮੈਂ ਤਿਆਰੀ ਕਰਾਤਾ ਹੂੰ ਆਪਰੇਸ਼ਨ ਥੀਏਟਰ ਮੇਂ।
ਹੂੰ। ਹੂੰ।
ਬਾਈ ਜੀ ਇਹ ਸਪੂਤ ਦਾ ਪ੍ਰਣਾਮ ਹੈ, ਨਾਭੇ ਦੇ ਨਾਲ ਹੈ ਪਿੰਡ।
ਹੂੰ।
ਉਹਨਾਂ ਨੇ ਸਵੇਰੇ ਛੇ ਵਜੇ ਨੂੰ ਜਦ ਨੂੰ ਮੈਂ ਪਹੁੰਚਿਆ, ਗਿਆਰਾਂ ਬਾਰਾਂ ਵਜੇ ਉਹ ਪਹੁੰਚੇ, ਛੇ ਵਜੇ ਨੂੰ ਆਪਰੇਸ਼ਨ ਕਰਕੇ ਅੱਧਾ ਘੰਟਾ ਵੈਂਟੀਲੇਟਰ ਲਾ ਕੇ ਲਾਤੀ, ਕਹਿੰਦੇ ਸ਼ਾਮ ਨੂੰ ਛੁੱਟੀ ਦੇਵਾਂਗੇ ਜਾਂ ਕੱਲ੍ਹ ਨੂੰ ਦੇਵਾਂਗੇ। ਮੈਨੂੰ ਉਹਨਾਂ ਨੇ ਵਿਆਹ ਤੇ ਬੁਲਾਇਆ ਦੋ ਮਹੀਨੇ ਬਾਅਦ, ਕਕਰਾਲੇ ਇੱਕ ਮੈਰਿਜ ਹੋਈ ਉਹਨਾਂ ਦੀ ਰਿਸ਼ਤੇਦਾਰੀ 'ਚ, ਮੈਨੂੰ ਸਾਰੇ ਮਿਲੇ।
ਠੀਕ ਹੈ।
ਉਹ ਬੀਬੀ ਅੱਜ ਵੀ ਭੱਜੀ ਫਿਰਦੀ ਹੈ। ਜੇ ਆ ਨਾ ਆਹ ਫਟਣ ਤੋਂ ਬਾਅਦ 'ਚ ਅਸੀਂ ਅੱਠ ਘੰਟੇ ਵੈਂਟੀਲੇਟਰ ਤੇ ਜਾਂ ਦੋ ਦਿਨ ਵੈਂਟੀਲੇਟਰ ਤੇ ਰਹਿ ਜਾਂਦੇ ਹੋ, ਇਹਦਾ ਬਲੱਡ ਲੀਕ ਹੋ ਕੇ, ਅੰਗਰੇਜ਼ੀ ਦਾ ਸ਼ਬਦ ਹੈ ਬ੍ਰੇਨ ਸਰਜਰੀ 'ਚ ਬ੍ਰੇਨ ਬਲੈਂਕ ਹੋਣਾ, ਬ੍ਰੇਨ ਬਲੈਂਕ ਹੋ ਜਾਂਦਾ। ਤੁਸੀਂ ਸੋਚੀ ਜਾਂਦੇ ਹੋ ਅਰਦਾਸਾਂ ਕਰ ਲਓ ਵੀ ਪਰਮਾਤਮਾ ਇਹਨੂੰ ਬਚਾ ਦੂ। ਅਰਦਾਸਾਂ ਨਹੀਂ, ਪਹਿਲਾਂ ਇਹਦੇ ਤੇ ਕਲਿੱਪਿੰਗ ਲੱਗਦੀ ਹੈ। ਹੁਣ ਤੁਹਾਨੂੰ ਮੈਂ ਇਹਦੇ ਤੇ ਕਲਿੱਪਿੰਗ ਦੱਸਦਾ ਆਪਰੇਟ ਹੋ ਕੇ ਕਿਵੇਂ ਲੱਗਦੀ ਹੈ। ਆਹ ਦੇਖੋ ਜੀ, ਕਲਿੱਪਿੰਗ ਕੈਚ ਕਰ ਲਈ ਭਰਾਵਾ।
ਹੂੰ।
ਆਹ ਦੇਖੋ, ਆਹ ਦੇਖੋ ਜੀ, ਆ ਗਈ ਕਲਿੱਪਿੰਗ। ਇੰਨਾ ਕੰਮ ਹੈ, ਇੰਨਾ ਕੰਮ ਹੈ ਸਿਰਫ।
ਬਿਲਕੁਲ।
ਹੁਣ ਤੁਸੀਂ ਸਮਝ ਲਓ ਵੀ ਮੈਂ ਤੁਹਾਨੂੰ ਕੀ ਸਮਝਾਉਣਾ ਚਾਹੁੰਦਾ ਪੰਜਾਬੀਓ।
ਹੂੰ।
ਘਰੋਂ ਰੋਟੀ ਖਾ ਕੇ ਪਹੁੰਚਦਾ ਚੰਡੀਗੜ੍ਹ, ਕੋਈ ਸਵਾਰੀ ਮਿਲੇ ਨਾ ਮਿਲੇ, ਜੇ ਮਿਲ ਗਈ ਤਾਂ ਤੇਲ ਦੋ ਦਿਨ ਦਾ ਪੈ ਜਾਂਦਾ। ਇਹ ਤੀਹ ਸਾਲਾਂ 'ਚ ਸਿੱਖਿਆ, ਕਲਿੱਪ ਆ ਗਿਆ।
ਹੂੰ।
ਇੱਕੇ ਕੰਮ ਆ, ਅੱਠ ਘੰਟਿਆਂ 'ਚ ਕਲਿੱਪਾ ਲੱਗ ਗਿਆ, ਸਰਜਰੀ ਹੋ ਕੇ ਮਰੀਜ਼ ਦੀ ਜਾਨ ਬਚ ਗਈ। ਜੇ ਕਲਿੱਪ ਨਾ ਲੱਗਿਆ, ਬ੍ਰੇਨ 'ਚੋਂ ਖੂਨ ਡਰੇਨ ਹੁੰਦਾ ਰਿਹਾ, ਤਾਂ ਸੀ ਐਸ ਐਫ ਪਾਣੀ ਹੁੰਦਾ ਲੰਬਰ ਸਪਾਈਨ ਦਾ, ਬ੍ਰੇਨ ਦੇ ਨਾਲ ਪਾਣੀ ਚੱਲਦਾ ਹੁੰਦਾ, ਜਿਹਦੇ ਨਾਲ ਸਾਡਾ ਸਾਰਾ ਹੱਥ ਪੈਰ ਚੱਲਦੇ ਨੇ, ਮੈਂ ਬੋਲਦਾ, ਉਹਨੇ ਮਿਕਸ ਹੋ ਜਾਣਾ, ਬ੍ਰੇਨ ਬ੍ਰੇਨ ਨੇ ਬਲੈਂਕ ਹੋ ਜਾਣਾ।
ਹੂੰ।
ਮੁੜ ਕੇ ਤੁਸੀਂ ਵੈਂਟੀਲੇਟਰ ਛੱਡ, ਤੁਸੀਂ ਸਿੰਗਾਪੁਰ ਲੈ ਜਾਓ, ਤੁਸੀਂ ਅਮਰੀਕਾ ਲੈ ਜਾਓ ਮਰੀਜ਼ ਨੂੰ, ਉਹਨੂੰ ਉਠਾ ਨਹੀਂ ਸਕਦੇ।
ਹੂੰ।
ਨੱਬੇ ਪਰਸੈਂਟ ਮਰੀਜ਼ ਪੰਜਾਬ ਦੇ ਵਿੱਚ ਬੀਪੀ ਦੀ ਗੋਲੀ ਨਾ ਖਾਣ ਕਾਰਨ ਮਰਦੇ ਨੇ।
ਹੂੰ।
ਫੇਰ ਜੇ ਬੀਪੀ ਨੇ ਇਹ ਪਾੜਤੀ ਤਾਂ ਉਹਨੂੰ ਜਾਣ ਸਾਰ ਵੈਂਟੀਲੇਟਰ ਤੇ ਚਾੜ੍ਹ ਦੋ, ਉਹਨੂੰ ਪੁੱਛਣਾ ਤਾਂ ਹੈ ਹੀ ਨਹੀਂ ਵੀ ਨਿਊਰੋ ਸਰਜਨ ਆਪਰੇਟ ਕਰਨ ਲਈ ਹੈਗਾ, ਕਿਉਂਕਿ ਜਦ ਸਾਨੂੰ ਖੁਦ ਨੂੰ ਨਹੀਂ ਪਤਾ ਵੀ ਬ੍ਰੇਨ ਦੀ ਨਾੜੀ ਫਟੀ ਹੈ, ਬ੍ਰੇਨ ਦੀ ਨਾੜੀ ਫਟੀ ਤੋਂ ਬਾਅਦ ਚ ਬ੍ਰੇਨ 'ਚ ਖੂਨ ਲੀਕ ਹੋ ਗਿਆ, ਸਾਨੂੰ ਦੇਖਣੀ ਹੀ ਨਹੀਂ ਆਉਂਦੀਆਂ ਐਮ ਆਰ ਆਈਆਂ।
ਹੂੰ। ਹੂੰ।
ਮੈਂ ਤਾਂ ਕਹਿੰਦਾ ਤੁਸੀਂ ਜੇ ਕੋਈ ਪ੍ਰੋਬਲਮ ਆਉਂਦੀ ਹੈ ਗੂਗਲ ਤੇ ਸਰਚ ਕਰ ਲਿਆ ਕਰੋ। ਜਿਹੜਾ ਐਮ ਆਰ ਆਈ the reporting ਦਾ ਥੱਲੇ ਵਾਲਾ ਪਾਸਾ ਹੁੰਦਾ ਹੈ, ਚਾਰ ਅੱਖਰ ਲਿਖੇ ਹੁੰਦੇ ਨੇ, ਕੋਈ ਰਿਪੋਰਟ ਲੈ ਲਓ, ਉਹਦੇ ਚੋਂ ਚਾਰ ਅੱਖਰ ਉਹ ਭਰੋ, ਗੂਗਲ ਨੇ ਜਦੀ ਆਹ ਫੋਟੋ ਲਿਆ ਦੇਣੀ ਆ ਤੁਹਾਡੇ ਸਾਹਮਣੇ ਵੀ ਇਹਦਾ ਆਹ ਕੁਝ ਹੋਣ ਵਾਲਾ, ਆਹ ਡਾਕਟਰ ਹੈ, ਇੰਨੇ ਘੰਟੇ ਦਾ ਸਮਾਂ।
ਹੂੰ।
ਮੇਰੇ ਅਫਸੋਸ ਹੈ ਮੈਨੂੰ, ਮੇਰੇ ਇਲਾਕੇ 'ਚ ਦਸ ਜਾਨਾਂ ਆਹ ਦੋ ਮਹੀਨਿਆਂ 'ਚ ਚਲੀਆਂ ਗਈਆਂ। ਬਾਥਰੂਮ 'ਚ ਗਏ ਸ਼ਾਮ ਨੂੰ ਜਾਂ ਸਵੇਰੇ ਗਏ, ਉਧਰੋਂ ਇਹ ਫਟਿਆ, ਨਾਲ ਦੀ ਨਾਲ ਡਿੱਗ ਗਏ। ਡਿੱਗਣ ਤੋਂ ਬਾਅਦ 'ਚ ਪੇਸ਼ੈਂਟ ਗਿਆ ਲੁਧਿਆਣੇ, ਪਟਿਆਲੇ, ਜਿੱਥੇ ਵੀ ਗਿਆ, ਉੱਥੇ ਉਹਦੇ ਵੈਂਟੀਲੇਟਰ ਲੱਗ ਗਿਆ। ਤੀਜੇ ਚੌਥੇ ਦਿਨ ਉਹਨੂੰ ਪੇਸ਼ੈਂਟ ਨੂੰ ਘਰੇ ਲਿਆਏ, ਹਾਲਾਂਕਿ ਉਸ ਨੂੰ ਪਹੁੰਚਣਾ ਚਾਹੀਦਾ ਸੀ ਬਿਨਾਂ ਰੈਫਰ ਤੋਂ ਹੀ ਪੀਜੀਆਈ।
ਹੂੰ।
ਇਸ ਚੀਜ਼ ਲਈ ਚੌਵੀ ਘੰਟੇ ਜੇ ਆਪਰੇਟ ਹੋਵੇ, ਪੈਸੇ ਵੀ ਨਹੀਂ ਪੁੱਛਦੇ। ਉਹ ਕਹਿੰਦੇ ਨੇ ਜੇ ਜਾਨ ਬਚਦੀ ਹੈ। ਪੀਜੀਆਈ ਕਿਹੜਾ ਛੋਟਾ ਮੋਟਾ ਇਨਫਰਾਸਟ੍ਰਕਚਰ ਹੈ?
ਹੂੰ।
ਕਈ ਲੋਕ ਕਹਿਣਗੇ ਵੀ ਉੱਥੇ ਯਾਰ ਸਮਾਨ ਜਾਣ ਸਰ ਪਿਆ ਹੁੰਦਾ ਅੰਦਰ।
ਹੂੰ।
ਕਰੋੜਾਂ ਰੁਪਏ ਦਾ ਪ੍ਰੋਜੈਕਟ ਹੈ ਪੀਜੀਆਈ। ਜੇ ਕਿਸੇ ਦੀ ਜਾਨ ਬਚਦੀ ਹੈ, ਡਾਕਟਰਾਂ ਕੋਲੇ ਸਾਰਾ ਕੁਝ ਹੁੰਦਾ, ਬਸ਼ਰਤੇ ਜਾਨ ਬਚਦੀ ਹੋਵੇ। ਤੁਸੀਂ ਇੱਕ ਗੱਲ ਸੋਚ ਕੇ ਦੇਖੋ, ਇੱਕ ਆਮ ਜਿਹਾ ਸ਼ਬਦ ਹੈ ਵੀ ਜਦ ਕੋਈ ਡਿੱਗ ਗਿਆ ਚੱਕਰ ਖਾ ਕੇ, ਤਾਂ ਜਾਣ ਸਾਰ ਅਸੀਂ ਹਸਪਤਾਲ 'ਚ ਉਹਨੂੰ ਵੈਂਟੀਲੇਟਰ ਤੇ ਲਵਾ ਦਿੰਦੇ।
ਬਿਲਕੁਲ।
ਕਦੇ ਪੁੱਛਿਆ ਸੀ ਵੀ ਇਹਨੂੰ ਵੈਂਟੀਲੇਟਰ ਕਿਉਂ ਲਾਇਆ?
ਹੂੰ।
ਕਦੇ ਉਹਦੀ ਰਿਪੋਰਟਿੰਗ ਦੇਖੀ ਹੈ? ਮੈਂ ਸਰਕਾਰਾਂ ਨੂੰ ਅਪੀਲ ਕਰਨੀ ਚਾਹਾਂਗਾ, ਹੁਣ ਕੈਗ ਦੀ ਰਿਪੋਰਟ ਵੀ ਆ ਗਈ, ਵੀ ਸਭ ਨਾਲੋਂ ਪਹਿਲਾਂ ਤਾਂ ਸਾਡੀ ਰਾਜ ਸਰਕਾਰ, ਸਾਡੀ ਸੈਂਟਰ ਸਰਕਾਰ, ਸਾਨੂੰ ਰਿਪੋਰਟਿੰਗ ਮਿਲਣੀ ਚਾਹੀਦੀ ਹੈ। ਹੁਣ ਮੇਰੇ ਤਿੰਨ ਪੇਸ਼ੈਂਟ ਪਏ ਨੇ ਲੁਧਿਆਣੇ, ਤਿੰਨਾਂ ਦੀਆਂ ਰਿਪੋਰਟਾਂ, ਕ੍ਰੀਟੀਨਾਈਨ ਉਹਨਾਂ ਦਾ ਪੰਜਾਬ 'ਚ ਤੇ ਦੋ ਪੁਆਇੰਟ ਤਿੰਨ ਸੀ, ਗੁਰਦਿਆਂ ਦਾ ਹੁੰਦਾ। ਉੱਨੀ ਤਰੀਕ ਨੂੰ ਦੋ ਪੁਆਇੰਟ ਤਿੰਨ ਸੀ, ਬਾਈ ਤਰੀਕ ਨੂੰ ਗਿਆ ਨੂੰ ਕਹਿੰਦੇ ਨੇ ਵੀ ਤੁਹਾਡੇ ਗੁਰਦੇ ਡੈਮੇਜ ਨੇ। ਅੱਜ ਮੈਂ ਜਦੋਂ ਉਹਨਾਂ ਤੋਂ ਰਿਪੋਰਟਾਂ ਮੰਗੀਆਂ ਵੀ ਰਿਪੋਰਟ ਦਿਓ, ਕਹਿੰਦੇ ਇਹ ਦਿੰਦੇ ਨਹੀਂ।